ਦੋਸਤੋ, ਪੰਜਾਬ ਦੇ ਗਿਆਰਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ ਜੀ। ਟੋਟਲ ਪੋਸਟਾਂ ਨੇ ਦੋ ਸੌ ਸੱਤਰ ਪਲੱਸ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਮੁੰਡੇ ਅਤੇ ਕੁੜੀਆਂ ਲਈ ਵਧੀਆ ਮੌਕਾ ਆ ਚੁੱਕਾ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਕੀ ਦਿੱਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਤੁਹਾਡਾ ਸਿਲੈਕਸ਼ਨ ਕਿਵੇਂ ਹੋਵੇਗਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬ ਨੈਸ਼ਨਲ ਬੈਂਕ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਟੋਟਲ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਦੋ ਸੌ ਸੱਤਰ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਅਪਲਾਈ ਤੁਸੀਂ ਕਰਨਾ ਹੋਵੇਗਾ ਜੀ ਆਨਲਾਈਨ। ਦੋਸਤੋ, ਆਨਲਾਈਨ ਅਪਲਾਈ ਕਰਨ ਦਾ ਲਿੰਕ ਪਲੱਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਆਪਣੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਉੱਥੋਂ ਹੀ ਆਨਲਾਈਨ ਅਪਲਾਈ ਕਰ ਸਕੋਗੇ, ਜਾਂ ਫਿਰ ਤੁਸੀਂ ਮੇਰੀ ਆਫੀਸ਼ੀਅਲੀ ਵੈਬਸਾਈਟ job alert by Hardeep dot com ਤੇ ਵੀ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕੋਗੇ ਅਤੇ ਆਨਲਾਈਨ ਅਪਲਾਈ ਕਰ ਸਕੋਗੇ। ਦੋਸਤੋ, ਪੋਸਟਾਂ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਦੋਸਤੋ, ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਅਪ੍ਰੈਂਟਿਸ ਦੀਆਂ। ਟੋਟਲ ਪੋਸਟਾਂ ਨੇ ਦੋ ਸੌ ਸੱਤਰ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਐਨੀ ਡਿਸਪਲਿਨ ਵਿੱਚ ਤਾਂ ਤੁਸੀਂ ਅਪਲਾਈ ਕਰ ਸਕੋਗੇ। ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਉਮਰ ਹੱਦ ਹੈ ਜੀ ਵੀਹ ਤੋਂ ਲੈ ਕੇ ਅਠਾਈ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਵੇਗਾ। ਵੰਡ ਕੁਝ ਇਸ ਪ੍ਰਕਾਰ ਹੈ ਜੀ। ਜੋ ਪੰਜਾਬ ਵਾਸਤੇ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਦੋ ਸੌ ਇਕਵੰਜਾ, ਚੰਡੀਗੜ੍ਹ ਵਾਸਤੇ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਉੱਨੀ। ਟੋਟਲ ਦੋ ਸੌ ਸੱਤਰ ਪੋਸਟਾਂ ਲਈ ਪੰਜਾਬ ਅਤੇ ਚੰਡੀਗੜ੍ਹ ਦੇ ਉਮੀਦਵਾਰ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ। ਡਿਸਟ੍ਰਿਕਟ ਵਾਈਜ਼ ਵੰਡ ਕੁਛ ਇਸ ਪ੍ਰਕਾਰ ਹੈ ਜੀ। ਅੰਮ੍ਰਿਤਸਰ ਵਾਸਤੇ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਉਨੱਤੀ, ਬਠਿੰਡਾ ਵਾਸਤੇ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਸੱਤ, ਫਾਜ਼ਿਲਕਾ ਵਾਸਤੇ ਨੇ ਛੇ, ਹੁਸ਼ਿਆਰਪੁਰ ਵਾਸਤੇ ਨੇ ਜੀ ਇਕੱਤੀ, ਜਲੰਧਰ ਵਾਸਤੇ ਨੇ ਜੀ ਪਚਵੰਜਾ, ਕਪੂਰਥਲਾ ਵਾਸਤੇ ਨੇ ਜੀ ਤੀਹ ਪੋਸਟਾਂ, ਲੁਧਿਆਣਾ ਵਾਸਤੇ ਨੇ ਜੀ ਬੱਤੀ, ਮੋਗਾ ਵਾਸਤੇ ਨੇ ਜੀ ਪੰਦਰਾਂ, ਪਠਾਨਕੋਟ ਵਾਸਤੇ ਨੇ ਸਤਾਰਾਂ, ਪਟਿਆਲਾ ਵਾਸਤੇ ਨੇ ਜੀ ਦਸ, ਐਸ ਬੀ ਐਸ ਨਗਰ ਮੋਹਾਲੀ ਵਾਸਤੇ ਨੇ ਜੀ ਉੱਨੀ। ਟੋਟਲ ਦੋ ਸੌ ਇਕਵੰਜਾ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਇਹਨਾਂ ਪੋਸਟਾਂ ਲਈ ਤੁਹਾਡਾ ਸਿਲੈਕਸ਼ਨ ਹੋਵੇਗਾ ਕੁਛ ਇਸ ਪ੍ਰਕਾਰ ਹੈ ਜੀ। ਆਨਲਾਈਨ ਰਿਟਨ ਟੈਸਟ ਤੁਹਾਡਾ ਲਿਆ ਜਾਵੇਗਾ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ। ਕੁਐਸਚਨ ਹੋਣਗੇ ਜੀ, ਮਲਟੀ ਚੋਇਸ ਕੁਐਸਚਨ ਹੋਣਗੇ ਜੀ, ਜਿਹਦਾ ਸ਼ਡਿਊਲ ਕੁਛ ਇਸ ਪ੍ਰਕਾਰ ਹੈ ਜੀ। ਨੰਬਰ ਇੱਕ ਆ ਜੀ, name of test, general finance awareness ਦਾ ਹੋਵੇਗਾ ਜੀ ਟੈਸਟ। ਪੱਚੀ ਕੁਐਸਚਨ ਹੋਣਗੇ ਜੀ, ਪੱਚੀ ਨੰਬਰ ਦਾ ਤੁਹਾਡਾ ਪੇਪਰ ਹੋਵੇਗਾ ਜੀ। ਇੰਗਲਿਸ਼ ਅਤੇ ਹਿੰਦੀ ਭਾਸ਼ਾ ਵਿੱਚ ਤੁਹਾਡਾ ਪੇਪਰ ਲਿਆ ਜਾਵੇਗਾ। ਸੱਠ ਮਿੰਟ ਦਾ ਸਮਾਂ ਤੁਹਾਨੂੰ ਦਿੱਤਾ ਜਾਵੇਗਾ। ਨੰਬਰ ਦੋ ਜੀ, ਜਨਰਲ ਇੰਗਲਿਸ਼, ਪੱਚੀ ਕੁਐਸਚਨ ਨੇ ਜੀ, ਪੱਚੀ ਨੰਬਰ ਦਾ ਤੁਹਾਡਾ ਪੇਪਰ ਹੋਵੇਗਾ ਜੀ।
ਨੰਬਰ ਤਿੰਨ ਹੈ ਜੀ ਰੀਜਨਿੰਗ ਹੈ ਜੀ, ਪੱਚੀ ਕੁਐਸਚਨ, ਪੱਚੀ ਨੰਬਰ। ਨੰਬਰ ਚਾਰ ਹੈ ਜੀ ਕੰਪਿਊਟਰ ਨੌਲੇਜ ਹੈ ਜੀ, ਪੱਚੀ ਕੁਐਸਚਨ, ਪੱਚੀ ਨੰਬਰ। ਟੋਟਲ ਸੌ ਕੁਐਸਚਨ ਹੋਣਗੇ ਜੀ, ਸੌ ਨੰਬਰ ਤੁਹਾਡਾ ਪੇਪਰ ਹੋਵੇਗਾ, ਇਹ ਤੁਸੀਂ ਕਲੀਅਰ ਕਰਨਾ ਹੋਵੇਗਾ ਜੀ। ਉਸ ਤੋਂ ਬਾਅਦ ਟੈਸਟ ਆਫ ਲੋਕਲ ਲੈਂਗੁਏਜ ਦਾ ਤੁਹਾਡਾ ਟੈਸਟ ਲਿਆ ਜਾਵੇਗਾ। ਮੈਡੀਕਲ ਐਗਜ਼ਾਮੀਨੇਸ਼ਨ ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਅਪਲਾਈ ਤੁਸੀਂ ਆਨਲਾਈਨ ਕਰਨਾ ਹੋਵੇਗਾ ਜੀ। ਜੋ ਐਪਲੀਕੇਸ਼ਨ ਫੀਸ ਹੈ, ਕੁਝ ਇਸ ਪ੍ਰਕਾਰ ਹੈ ਜੀ। ਪੀ ਡਬਲਯੂ ਡੀ ਜੋ ਉਮੀਦਵਾਰ ਨੇ ਜੀ, ਉਹਨਾਂ ਲਈ ਚਾਰ ਸੌ ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਆ, ਟੋਟਲ ਜੀ ਐਸ ਟੀ ਮਿਲਾ ਕੇ ਚਾਰ ਸੌ ਬਹੱਤਰ ਰੁਪਏ। ਨੰਬਰ ਦੋ ਹੈ ਜੀ, ਫੀਮੇਲ ਐਸ ਸੀ ਐਸ ਟੀ ਲਈ ਛੇ ਸੌ ਰੁਪਏ ਫੀਸ ਹੈ ਜੀ, ਜੀ ਐਸ ਟੀ ਮਿਲਾ ਕੇ ਸੱਤ ਸੌ ਅੱਠ ਰੁਪਏ ਪੇਮੈਂਟ ਕਰਨੀ ਹੋਵੇਗੀ ਜੀ। ਜਨਰਲ ਐਂਡ ਓ ਬੀ ਸੀ ਲਈ ਜੀ ਅੱਠ ਸੌ ਰੁਪਏ ਐਪਲੀਕੇਸ਼ਨ ਫੀਸ ਹੈ ਜੀ, ਜੀ ਐਸ ਟੀ ਮਿਲਾ ਕੇ ਨੌ ਸੌ ਚੁਤਾਲੀ ਰੁਪਏ ਫੀਸ ਪੇਮੈਂਟ ਕਰਨੀ ਹੋਵੇਗੀ ਜੀ। ਆਨਲਾਈਨ ਤੁਸੀਂ ਫੀਸ ਪੇਮੈਂਟ ਕਰ ਸਕੋਗੇ। ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਚੌਦਾਂ ਸੱਤ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕੋਗੇ। ਜੋ ਤੁਹਾਡਾ ਐਗਜ਼ਾਮ ਹੋਵੇਗਾ, ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਐਗਜ਼ਾਮ ਲਿਆ ਜਾਵੇਗਾ। ਨੋਟੀਫਿਕੇਸ਼ਨ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ, ਇੱਥੇ ਨੋਟੀਫਿਕੇਸ਼ਨ ਦਾ ਲਿੰਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੋਂ ਹੀ ਡਾਇਰੈਕਟ ਆਨਲਾਈਨ ਅਪਲਾਈ ਕਰ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।